ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ, ਤਾਜ਼ੀਆਂ ਸੂਈਆਂ ਝੋਟੀਆਂ, ਵੱਡੀਆਂ ਮੱਝਾਂ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਇੱਕ ਜਰਸੀ ਵੈੜ ਆਈ, ਬਹੁਤ ਸਾਫ ਸੁਥਰੀ, ਤਾਜ਼ੀ ਸੂਈ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਵਧੀਆ ਜੀ?
ਸਾਹ ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ ਵੀਰ ਜੀ।
ਹਾਂਜੀ
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ,
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਵੀਰ ਜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ, ਮਈਆਂ ਤਿੰਨ ਚਾਰ ਵਾਲੇ ਸੂਈਆਂ ਹੈਗੀਆਂ, ਇੱਕ ਵੈੜ ਆ ਤੇ ਬਹੁਤ ਵਧੀਆ ਜਾਨਵਰ ਆ ਤੇ ਭਾਅ ਸਿਰ ਆ ਜਾਇਜ਼।
ਹਾਂਜੀ, ਠੀਕ ਜੀ। ਪਾਸ ਹੈ, ਠੀਕ ਜੀ।
ਹਾਂਜੀ ਵੱਛੀ ਵੀਰ ਜੀ ਪਰਸੋਂ ਦੀ ਸੂਈ, ਦੋ ਦਿਨ ਹੋ ਗਏ ਸੂਈ ਨੂੰ ਅਜੇ।
ਦੋ ਦਿਨ ਹੋ ਗਏ, ਠੀਕ ਜੀ।
ਹਾਂਜੀ, ਦੂਜਾ ਦਿਨ ਅੱਜ ਸੂਈ।
ਬੋਲੇ ਦੇ ਵੱਛੀ ਚੱਲਣ ਦੀ ਜਰਸੀ ਵੈੜ। ਕਿੰਨਵਾਂ ਸੂਆ? ਦੂਜਾ ਸੂਆ ਭਾਜੀ?
ਦੂਜਾ
ਦੂਜਾ ਸੂਆ ਤੇ ਲੱਭਦੀ ਨਹੀਂ, ਬਹੁਤ ਡਿਮਾਂਡ ਘੱਟ ਇਹਨਾਂ ਦੀ।
ਇਹ ਵੀ ਜਰਸੀ ਲੱਭਣ ਜਾਈਏ, ਛੇਤੀ ਲੱਭਦੀ ਨਹੀਂ ਪੈਸੇ। ਹਾਂਜੀ, ਹਾਂ ਹਾਂ, ਇਹਨਾਂ ਕੋਈ ਗਰਮੀ ਨਹੀਂ ਮਨਾਉਣੀ, ਕੋਈ ਗੱਲ ਨਹੀਂ ਬਾਤ ਨਹੀਂ, ਬਹੁਤ ਅੱਛਾ ਸਹੀ ਹੁੰਦਾ ਜੀ।
ਲੈ ਲੈ, ਇਹ ਕੋਈ ਬਹੁਤ ਸਾਫ ਵੱਛੀ ਆ। ਤੇ ਬੱਚਾ ਕੀ ਮਗਰ?
ਅੱਛਾ ਜੀ।
ਵੱਛਾ ਆ ਗਿਆ ਮਗਰ, ਵੱਛਾ ਆ ਗਿਆ।
ਠੰਡੀ ਧੀਰੀ ਬੜੀ ਵੀਰ,
ਠੀਕ ਜੀ। ਤੇ ਸਾਫ ਸੁਥਰੀ ਤੇ ਬਹੁਤ ਸਾਫ ਜਰਸੀ ਵੱਛੀ ਤੇ ਨਿੱਕੇ ਜਿਹੇ ਭਾਅ ਦੇ ਵਿੱਚ ਆਈ ਆ।
ਲੇਵੇ ਲੂਵੇ ਦੀ ਬਹੁਤ ਜ਼ਿਆਦਾ ਸਾਫ।
ਧਿਆਨ ਨਾਲ
ਭਾਅ ਵੀ ਵੀਰ ਬਿਲਕੁਲ ਜਾਇਜ਼, ਅਜੇ ਬਿਲਕੁਲ ਤਾਜ਼ੀ ਆ, ਨਾੜੂ ਗਿੱਲਾ ਨਾਲ ਆ, ਬਿਲਕੁਲ ਤਾਜ਼ੀ ਆ ਤੇ ਸਾਫ ਸੂਫ ਬੜੀ, ਠੰਡੀ ਠੰਡੀ ਬੜੀ ਆ।
ਦੱਸੋ ਜੀ। ਬੱਚਾ ਆ ਜੀ ਆ ਵੇ, ਨਾੜੂ ਨਾੜੂ ਨਾਲ ਆ। ਠੀਕ ਜੀ, ਠੀਕ ਜੀ। ਤੇ ਕੀ ਵੀਰ ਜੀ ਨੂੰ?
ਮੁੱਲ ਬਿਲਕੁਲ ਜਾਇਜ਼, ਮੁੱਲ ਚਾਲੀ ਹਜ਼ਾਰ ਦੀ ਦੇ ਦਾਂ
ਹਾਂਜੀ,
ਪੈਂਤੀ ਹਜ਼ਾਰ ਦੀ।
ਪੈਂਤੀ ਦੀ।
ਐਂਡ।
ਲਓ ਜੀ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਐਂਡ ਦੇ ਦਾਂਗੇ ਵੱਛੀ, ਤੇ ਬਹੁਤ ਸਾਫ ਤੇ ਸੁਥਰੀ ਵੱਛੀ ਆ ਤੇ ਬਹੁਤ ਕੁਆਲਿਟੀ ਵਾਲੀ।
ਸਾਫ ਆ ਸਾਰੀ, ਐ ਵਧੀਆ ਆਲੇ ਦੁਆਲੇ ਕੁਆਲਿਟੀ ਵਾਲੀ ਆ ਤੇ ਚੰਗੀ ਵਧੀਆ ਟੌਪ ਦੀ ਵੱਛੀ ਆ ਤੇ ਜਾਇਜ਼ ਭਾਅ ਨਾ ਵੀਰ, ਕੋਈ ਮਾਤੜ ਤੋਂ ਮਾਤੜ ਬੰਦਾ ਵੀ ਲੈ ਲੂਗਾ, ਬਿਲਕੁਲ ਜਾਇਜ਼।
ਠੀਕ ਠੀਕ ਜੀ। ਹਾਂਜੀ, ਓਕੇ, ਠੀਕ ਜੀ।
ਗਾੜੀ ਵੱਡੀ ਮੈਂ ਸੂਈ ਵੀਰ, ਲੋਈ ਸੂਈ ਆ, ਕੱਲ ਦੀ ਮਹੀਂ ਸੂਈ, ਕੱਟਾ ਜੇ ਮਗਰ, ਇਹਦੇ ਮਗਰ ਕੱਟੀ ਏ, ਕੱਟੀ ਕੱਟੀ
ਦੱਸੋ ਜੀ। ਲੋਹੀ ਮੈਜ ਆ ਗਈ, ਸੂਈ ਜੇ? ਬੱਚਾ ਕੀ ਮਗਰ? ਕੱਟਾ ਆ ਗਿਆ, ਕੱਟੀ। ਵੇਖੋ ਜੀ, ਲਿਬਾਸ ਲਬੂਜ ਬਹੁਤ ਸੋਹਣਾ ਝੋਟੀ ਦਾ, ਕੱਦ ਕਾਠ ਬਹੁਤ ਵੱਡਾ।
ਜਿਹੜਾ ਲੋਹਾ ਡੰਗਰ ਇਹ ਵੀ ਸੌ ਚੋਂ ਇੱਕ ਦੋ ਹੀ ਹੁੰਦੇ ਆ।
ਠੀਕ ਜੀ,
ਹਾਂਜੀ,
ਪੂਰੀ ਮੈਂ ਦੁੱਧ ਵਾਲੀ ਵੀਰ, ਤੀਜਾ ਸੂਆ ਮਹੀਂ, ਦੁੱਧ ਵਾਲੀ ਕੁਆਲਿਟੀ ਵਾਲੀ ਵੱਡੀ ਮੈਂ, ਪੂਰੀ ਸਾਫ ਸੁਥਰੀ ਤੇ ਨਜ਼ਾਰੇ ਵਾਲੀ ਮੈਂ।
ਠੀਕ ਜੀ। ਤੇ ਕੱਦ ਕੁੱਦ ਝੋਟੀ ਦਾ ਬਹੁਤ ਸੋਹਣਾ ਕੱਦ ਲੱਗਾ ਆ ਤੇ ਲੋਹੀ ਝੋਟੀ ਆ ਗਈ ਆ ਤੇ ਕੱਟੀ ਕੱਟੀ ਮਗਰ।
ਥਣ ਥੁਣ ਬੜਾ ਚੰਗਾ ਲੱਗਾ, ਮਗਰ ਕੱਟੀ, ਕੱਲ ਦੀ ਸੂਈ।
ਠੀਕ ਜੀ। ਦੱਸੋ ਭਾਜੀ ਕੀ ਮੁੱਲ ਦਾ?
ਮੁੱਲ ਵੀਰ ਇਹਦਾ ਬਿਲਕੁਲ ਜਾਇਜ਼ ਆ।
ਹਾਂਜੀ,
ਮੁੱਲ ਵੀਰ ਇੱਕ ਦਸ, ਇੱਕ ਪੰਜ ਦੀ ਦੇ ਦਾਂਗੇ,
ਇੱਕ ਪੰਜ ਦੀ,
ਚਲੋ ਪੂਰੇ ਲੱਖ ਦੀ ਦੇ ਦਾਂਗੇ।
ਇੱਕ ਪੰਜ ਲੱਖ ਦੀ ਜਾਨ ਤੋਂ, ਲੱਖ ਦੀ ਝੋਟੀ ਦੇ ਦਾਂਗੇ।
ਲੱਖ ਦੀ ਜਾਨ ਦੋ ਜੀ। ਵੇਖੋ ਜੀ ਝੋਟੀ ਦਾ ਕੱਦ ਬਹੁਤ ਸੋਹਣਾ ਤੇ ਕੁਆਲਿਟੀ ਵਾਲੀ ਝੋਟੀ ਆ।
ਵੱਡੀ ਝੋਟੀ ਵੀਰ, ਪੂਰੀ ਸਾਫ ਸੁਥਰੀ, ਤੇਰਾਂ ਚੌਦਾਂ ਕਿਲੋ ਵਾਲੀ ਆ, ਸਾਂਭਣ ਵਾਲੀ ਝੋਟੀ, ਸਾਂਭ ਕੇ ਦੁੱਧ ਤੇਰਾਂ ਕਿਲੋ ਚੌਦਾਂ ਭਰਨ ਵਾਲੀ।
ਬੈਸਟ ਝੋਟੀ ਤੇ ਬਹੁਤ ਬਾਈਆਂ ਨੇ ਜਾਇਜ਼ ਮੁੱਲ ਬਿਲਕੁਲ ਜਾਇਜ਼ ਕੀਤਾ, ਇੱਕ ਲੱਖ। ਠੀਕ ਹੈ ਜੀ। ਦੱਸੋ ਵੀ। ਹਾਂਜੀ
ਗਾੜੀ ਮੈਂ ਆ ਗਈ ਵੀਰ, ਦਿਨ ਲੈ ਜੂ ਅਜੇ ਸੂਣ ਚ ਅੱਠ, ਪਰ ਦੁੱਧ ਗਰੰਟੀ ਨਾਲ ਮਹੀਂ ਚੌਦਾਂ ਕਿਲੋ ਕੱਢਦੀ।
ਹਾਂਜੀ ਅੱਠ ਦਿਨ ਖੜਦੀ।
ਸੂਆ ਤੀਜਾ ਚੌਥਾ ਲਾ ਲੇ ਕੋਈ ਝੋਟੀ।
ਦੇਖੋ ਜੀ, ਸੂਆ ਭਾਵੇਂ ਚੌਥਾ ਲਾ ਲੇ, ਭਾਵੇਂ ਤੀਜਾ ਲਾ ਲੇ, ਧਿਆਨ।
ਦਿਨ ਅੱਠ ਲੈ ਜਾਊ, ਮਹੀਂ ਪਲੀ ਜੁੜੀ ਬੜੀ ਦੁੱਧ ਵਾਲੀ ਮਹੀਂ।
ਠੀਕ ਜੀ। ਤੇ ਲੇਵਾ ਲੂਆ ਪੂਰਾ ਖੋਲਣ ਦੀ ਬਾਨੀ ਠੀਕ ਬਣਨੀ ਪੂਰੀ ਆ।
ਬਾਨੀ ਬੜੀ ਢਿੱਲ ਢੁੱਲ ਬੜੀ, ਗਾਈਆਂ ਵਾਂਗੂ ਢਿੱਲ ਥੱਲੇ। ਆਹੋ,
ਟੈਂਕ ਦਾ ਟੈਂਕੀ ਆ, ਵੱਡੀ ਮੈਂ ਆ।
ਦਿਨ ਵੀਰ ਅੱਠ ਲੈ ਜੂ ਸੂਣ ਚ, ਪਰ ਵੱਡੀ ਮਹੀਂ ਏ, ਬਾਡੀ
ਠੀਕ ਜੀ,
ਪੰਡਾ ਹੀ ਪਾ ਜਾਏਗੀ ਹਿਸਾਬ ਨਾਲ।
ਬੂਡੀ ਬੜੀ ਏ, ਪੰਡ ਪਾਊ ਪੂਰੀ ਲੇਵੇ ਦੀ, ਪੂਰੀ ਕੁਆਲਿਟੀ ਵਾਲੀ ਮੈਂ ਤੇ ਦੁੱਧ ਵਾਲੀ,
ਠੀਕ ਜੀ, ਓਕੇ ਜੀ।
ਦੁੱਧ ਵੀ ਇਹੋ ਜਿਹੀ ਮਈਆਂ ਕੱਢਦੀਆਂ।
ਸਹੀ ਗੱਲ ਬਾਬਾ ਜੀ। ਤੇ ਖੁੱਲੇ ਖਾਲੇ ਭਾਂਡੇ ਦੀਆਂ ਹੁਣ ਪੂਰੀ ਕੁਆਲਿਟੀ ਵਾਲੀ ਮੈਂ ਆ, ਵੱਡੀ ਤੋਹਫਾ।
ਪੂਰੀ ਟੌਪ ਕੁਆਲਿਟੀ ਮਹੀਂ ਆ ਸਿਰੇ ਦੀ।
ਤੇ ਥਾਣ ਥੁਣ ਵੇਖ ਲਓ ਜੀ।
ਮੁੱਲ ਵੀਰ ਭਾਵੇਂ ਮਹੀਂ ਦਾ ਕਰੀਏ ਜੋ ਮਰਜੀ, ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ
ਹਾਂਜੀ, ਲਓ ਜੀ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ।
ਐਂਡ
ਲਓ ਜੀ, ਵੇਖੋ ਜੀ, ਰਾਜੀ ਗੁੰਦੀ ਮੈਂ ਤੇ ਕਿਤੇ ਮਿਲਦੀਆਂ ਅੱਸੀ ਹਜ਼ਾਰ ਦੀ। ਹਾਂ ਨਾ ਬਾਈ ਕਹਿੰਦਾ ਦੇ ਦਾਂਗੇ।
ਅੱਸੀ ਹਜ਼ਾਰ ਦੀ ਮਹੀਂ ਦੇ ਦਾਂਗੇ, ਪਰ ਗਰੰਟੀ ਨਾਲ ਮਹੀਂ ਚੌਦਾਂ ਕਿਲੋ ਦੁੱਧ ਕੱਢਦੀ ਇਸ ਤਰ੍ਹਾਂ ਦੀ ਮਹੀਂ,
ਥਣ ਥੁਣ ਬਹੁਤ ਵਧੀਆ ਥਣ ਲੱਗਾ, ਦੁੱਧ ਕੱਢੂਗੀ ਜੀ।
ਗਰੰਟੀ ਨਾਲ ਮਹੀਂ ਚੌਦਾਂ ਕਿਲੋ ਵਾਲੀ ਆ।
ਹਾਂ ਨਾ ਹੀ ਅੱਸੀ ਹਜ਼ਾਰ ਦੀ ਮੈਂ, ਵੇਖ ਲਓ ਜੀ।
ਗਾੜੀ ਝੋਟੀ ਵੀਰ ਸੂਈ ਤਾਜੀ, ਤੇ ਤੇਰਾਂ ਕਿਲੋ ਦੁੱਧ ਮਗਰ ਇਹਦੇ ਮਗਰ ਕੱਟਾ ਜੇ,
ਠੀਕ ਜੀ। ਬੱਚਾ ਕੀ ਮਗਰ ਫਟਾ ਬੱਚੇ ਖਾ ਦਿੰਦੇ ਬਾਅਦ ਸਾਰੇ।
ਬਿਲਕੁਲ ਤਾਜੀ, ਅੱਠਾਂ ਦਿਨਾਂ ਦੀ ਸੂਈ ਆ ਸਾਰੀ ਇਹ।
ਥਾਂ ਦੇ ਨਾਲ ਸੂਈ ਦੇ ਬੋਲੇ ਦੇ ਹਿਸਾਬ ਨਾਲ।
ਬੋਲਾ ਲਾ ਲੇ, ਦੁੱਧ ਲਾ ਲੇ, ਬਾਰਾਂ ਕਿਲੋ ਗਰੰਟੀ ਵਾਲਾ ਹੋਊਗਾ।
ਠੀਕ
ਜਵਾਬ ਸਮਾ ਦੀ ਇੱਕ ਨੰਬਰ, ਸਰੀਰ ਵੇਖ ਝੋਟੀ ਦਾ ਵੀਰ ਕਿੱਡੇ ਟੌਪ ਦਾ ਲੱਗਾ,
ਠੀਕ ਜੀ। ਝੋਟੀ ਬਿਲਕੁਲ ਸਾਫ ਐ, ਗੋਲ ਸਿੰਗ ਦੀ ਤੇ ਵਧੀਆ ਸਿੰਗ ਲੱਗਾ ਕੁੰਡਾ ਤੇ ਥਣ ਥੁਣ ਪੂਰਾ ਚੋਟੀ ਦਾ ਥਣ ਲੱਗਾ ਆ।
ਸਾਰੀ ਸਿਰਾ ਵੀਰ ਆਲੇ ਦੁਆਲੇ ਹੋਈ ਟੌਪ ਦੀ ਝੋਟੀ।
ਲੋ ਵੇਖੋ। ਠੀਕ,
ਨਿੱਕਾ ਸਿੰਗ, ਮੂੰਹ ਛਿੱਗੀ ਅਜੇ ਦੂਜਾ ਸੂਆ।
ਵੇਖੋ ਜੀ, ਕੁਆਲਿਟੀ ਕੁਆਲਿਟੀ ਝੋਟੀ ਦੀ ਪੂਰੀ।
ਫੇਰ ਭਾਵੇਂ ਦੋ ਤਿੰਨ ਸੌ ਚੋਲੋ, ਫੇਰ ਉਸ ਤਰ੍ਹਾਂ ਹੀ ਤਰ੍ਹਾਂ ਹੀ ਰਹਿਣੀ।
ਠੀਕ ਜੀ। ਵੇਖੋ ਜੀ, ਚੱਡਾ ਚੁੱਡਾ ਲਬਾਲ ਬੁਝ ਬਹੁਤ ਸਾਫ ਝੋਟੀ ਦਾ।
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਇੱਕ ਦਸ ਹੀ ਦੇ ਦਾਂਗੇ,
ਹਾਂਜੀ, ਇੱਕ ਦਸ ਦੀ।
ਚਲੋ ਪੰਜ ਦੀ ਦੇ ਦਾਂਗੇ, ਇੱਕ ਪੰਜ ਦੀ।
ਇੱਕ ਦਸ, ਇੱਕ ਪੰਜ ਦੀ ਹਾਂ ਨਾ ਝੋਟੀ ਦੇ ਦਾਂਗੇ,
ਵੇਖੋ ਜੀ, ਇੱਕ ਪੰਜ ਦੀ ਝੋਟੀ। ਹਾਂ ਨਾ ਇਹ ਝੋਟੀ ਬਿਲਕੁਲ ਸਾਫ ਸੁਥਰੀ, ਪੂਰੀ ਕੁਆਲਿਟੀ ਵਾਲੀ ਤੇ ਐ ਜਰਾ ਨੰਦ ਵਾਲੀ ਝੋਟੀ ਜੀ।
ਤੇ ਦੁੱਧ ਵਾਲੀ ਵੱਡੀ ਝੋਟੀ,
ਬੂਥੀ ਬਾਥੀ ਵੇਖ ਲਓ ਜੀ।
ਸਾਰੇ ਬੰਨੇ ਪੂਰੀ ਇਹਨੂੰ ਇਹਦੇ ਨੰਦਰਾ ਦੀ ਗੱਲ ਨਹੀਂ, ਇੱਕ ਹੱਡੀ ਵਾਲੀ ਮੈਂ ਵਾਂ।
ਠੀਕ ਜੀ ਬਾਬਾ ਜੀ।
ਆਹ
ਚੰਗੀ ਕੁਆਲਿਟੀ ਵਾਲੀ ਟੌਪ ਦੀ ਮਹੀਂ ਹੈ, ਬਿਲਕੁਲ ਜ਼ਿਆਦਾ ਚੰਗੀ ਸਾਫ ਸੁਥਰੀ।
ਠੀਕ। ਹਾਂਜੀ, ਬੱਚੇ ਕਿੱਥੇ ਆ ਜਾ ਬੱਚਾ, ਇਹ ਕਿਹੜੀ ਮਈ ਦਾ?
ਬੱਚੇ ਆ ਗਏ।
ਆਹ ਕੱਟਾ ਜੇ ਝੋਟੀ ਦਾ।
ਠੀਕ, ਝੋਟਾ ਝੋਟੀ ਦਾ ਕੱਟਾ ਜੀ।
ਹਾਂਜੀ, ਕੱਟਾ ਜੇ ਝੋਟੀ ਦਾ। ਆਹ ਕੱਟੀ ਜੀ।
ਆਹ ਜੀ ਕੱਟੀ, ਆਹ ਕੱਟੀ ਵੀ ਠੀਕ।
ਬਿਲਕੁਲ ਤਾਜ਼ੇ ਬੱਚੇ ਆ ਵੀਰੇ ਜੇ।
ਤੇ ਲੋ ਜੈਡ ਬਲੈਕ ਕੱਟੀ ਜੀ।
ਬਿਲਕੁਲ ਤਾਜ਼ੇ ਬੱਚੇ ਆ ਤੇ ਜਾਨਵਰ ਹੋਰ ਵੀ ਚੰਗੀਆਂ ਮਈਆਂ ਵੀਰ ਜੀ ਦੂਜੇ ਤੀਜੇ ਦਿਨ ਤੁਰੀਆਂ ਹੁੰਦੀਆਂ ਆਪਣੇ ਕੋਲ, ਵਧੀਆ ਤੋਂ ਵਧੀਆ।
ਠੀਕ ਜੀ। ਹਾਂਜੀ ਹਾਂਜੀ ਠੀਕ ਆ। ਆਹ ਪਸ਼ੂ ਬਾਈ ਕੋਲ ਕੁਆਲਿਟੀ ਵਾਲੇ ਬਹੁਤ ਸੋਹਣੇ ਤੇ ਜਰਸੀ ਵੈੜ ਬਹੁਤ ਸਾਫ ਸੁਥਰੀ ਤੇ ਨਿੱਕੇ ਨਿੱਕੇ ਭਾਅ ਆ ਤੇ ਵੀਡੀਓ ਪਾ ਦਿੰਦੇ ਆ, ਚੱਕ ਦੋ ਟਾਈਮ ਨਾਲ ਫਟੇ।
ਮਿੰਟਾਂ ਮੇਰੀ ਚੁੱਕ ਦੋ।
ਕੱਲ੍ਹ ਝੋਟੀਆਂ ਵੱਡੀਆਂ ਆਉਣਗੀਆਂ ਤੇ ਗਾਵਾਂ ਵੀ ਆਉਣਗੀਆਂ। ਚਲੋ ਜੀ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ,
ਹਾਂਜੀ। ਪਿੰਡ ਭੋਮਾ,
ਵੀਰ ਜੀ, ਨਾਲ ਬਡਾਲਾ ਪਿੰਡ ਅਸੀਂ ਹਰ ਵਾਰੀ ਕਹਿੰਦੇ ਆ,
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਮੁੰਡਾ।
ਲੋਕੀ ਵੀਰ ਭੋਮੇ ਬੋਝੇ ਪਹੁੰਚ ਪਹੁੰਚ ਜਾਂਦੇ ਇੱਥੇ।
ਠੀਕ ਜੀ।
ਹਾਂਜੀ।
ਭੋਮਾ ਅੰਮ੍ਰਿਤਸਰ, ਮਜੀਠਾ ਰੋਡ ਭੋਮਾ ਜੀ।
ਆ ਇਹ ਫਤਿਹਗੜ੍ਹ ਰੋਡ ਵੱਜਦਾ ਮਜੀਠਾ।
ਹਾਂਜੀ,
ਹਾਂਜੀ ਠੀਕ ਜੀ।
ਹਾਂਜੀ।
ਜਿੰਨੇ ਵੀਰ ਭਰਾ ਜੁੜੇ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।